ਕਰਨਾਟਕਾ ਦੇ ਚਿਕਮੰਗਲੁਰੂ ਡਿਸਟ੍ਰਿਕਟ ਦੇ ਲਕਸ਼ਮੀ ਨਗਰ ਦੇ ਵਿੱਚ ਇੱਕ ਫੈਮਿਲੀ ਰਹਿੰਦੀ ਸੀ। ਇਸ ਫੈਮਿਲੀ ਦੇ ਵਿੱਚ ਚਾਰ ਜਾਣੇ ਰਹਿੰਦੇ ਸਨ। ਘਰ ਦਾ ਮੁਖੀਆ ਡਾਕਟਰ ਰੇਵੰਤ, ਜਿਹਦੀ 35 ਸਾਲ ਦੀ ਉਮਰ ਸੀ, ਜਿਹੜਾ ਪੇਸ਼ੇ ਵਜੋਂ ਇੱਕ ਡੈਂਟਿਸਟ ਸੀ। ਇਸ ਦੀ ਪਤਨੀ ਕਵਿਤਾ ਤੇ ਇਹਨਾਂ ਦੇ ਦੋ ਬੱਚੇ, ਵੱਡਾ ਮੁੰਡਾ 5 ਸਾਲ ਦਾ ਤੇ ਛੋਟਾ ਬੱਚਾ 5 ਮਹੀਨੇ ਦਾ ਸੀ। ਪੈਸੇ ਨੂੰ ਲੈ ਕੇ ਇਸ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ ਤੇ ਘਰ ਦੇ ਵਿੱਚ ਕਿਸੇ ਕਿਸਮ ਦੀ ਚੀਜ਼ ਨੂੰ ਲੈ ਕੇ ਕੋਈ ਤੰਗੀ ਨਹੀਂ ਸੀ। ਪਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਭੂਚਾਲ ਆਉਣ ਵਾਲਾ ਸੀ, ਜੋ ਕਿ ਇਹਨਾਂ ਨੇ ਕਦੀ ਸੋਚਿਆ ਵੀ ਨਹੀਂ ਸੀ। ਦਿਨ ਸੀ 17 ਫਰਵਰੀ 2020 ਦਾ। ਡਾਕਟਰ ਰੇਵੰਤ ਲਗਭਗ 8:30 ਵਜੇ ਦੇ ਕਰੀਬ ਸ਼ਾਮ ਨੂੰ ਆਪਣੇ ਕਲੀਨਿਕ ਤੋਂ ਘਰ ਵਾਪਸ ਆਉਂਦਾ ਹੈ ਤੇ ਇਹਨਾਂ ਦੇ ਨਾਲ ਹੀ ਇਹਨਾਂ ਦਾ 5 ਸਾਲ ਦਾ ਮੁੰਡਾ ਵੀ ਸੀ, ਕਿਉਂਕਿ ਉਸ ਦਿਨ ਇਹਨਾਂ ਦੇ ਨਾਲ ਹੀ ਉਹ ਕਲੀਨਿਕ ਦੇ ਵਿੱਚ ਗਿਆ ਹੋਇਆ ਸੀ। ਡਾਕਟਰ ਜਿਸ ਤਰ੍ਹਾਂ ਹੀ ਆਪਣੇ ਘਰ ਪਹੁੰਚਦਾ ਹੈ ਤੇ ਗੱਡੀ ਪਾਰਕਿੰਗ ਦੇ ਵਿੱਚ ਲਾ ਰਿਹਾ ਹੁੰਦਾ ਹੈ, ਤਾਂ ਉਹ ਵੇਖਦਾ ਹੈ ਕਿ ਉਹਦੇ ਘਰ ਦੀਆਂ ਸਾਰੀਆਂ ਲਾਈਟਾਂ ਬੰਦ ਸਨ, ਕਿਉਂਕਿ ਇਹੋ ਜਿਹਾ ਪਹਿਲਾਂ ਕਦੀ ਵੀ ਨਹੀਂ ਹੋਇਆ ਸੀ। ਜਿਸ ਤਰ੍ਹਾਂ ਹੀ ਉਹ ਦਰਵਾਜ਼ੇ ਦੇ ਲਾਗੇ ਪਹੁੰਚਦਾ ਹੈ ਤੇ ਉਹ ਦੇਖਦਾ ਹੈ ਕਿ ਦਰਵਾਜ਼ੇ ਦੇ ਅੱਗੇ ਜਿਹੜੀ ਚਟਾਈ ਵਿਛਾਈ ਹੁੰਦੀ ਹੈ, ਉਹ ਰੋਲ ਕਰਕੇ ਕਿਸੇ ਨੇ ਪਾਰਕਿੰਗ ਦੇ ਲਾਗੇ ਸੁੱਟੀ ਹੋਈ ਸੀ। ਵੇਖਣ ਨੂੰ ਇਹੀ ਲੱਗ ਰਿਹਾ ਸੀ ਕਿ ਜਿਵੇਂ ਉਹ ਚਟਾਈ ਦੇ ਵਿੱਚ ਕੋਈ ਚੀਜ਼ ਕਿਸੇ ਨੇ ਲਪੇਟੀ ਹੁੰਦੀ ਹੈ। ਉਹ ਲਾਗੇ ਜਾ ਕੇ ਜਿਸ ਤਰ੍ਹਾਂ ਹੀ ਇਹ ਚਟਾਈ ਨੂੰ ਖੋਲ੍ਹਦਾ ਹੈ ਤਾਂ ਉਹਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉਸ ਚਟਾਈ ਦੇ ਵਿੱਚ ਕੋਈ ਹੋਰ ਨਹੀਂ ਸੀ, ਬਲਕਿ ਉਹਦੀ 31 ਸਾਲਾਂ ਵਾਈਫ ਦੀ ਲਾਸ਼ ਲਪੇਟੀ ਹੋਈ ਸੀ। ਹੁਣ ਡਾਕਟਰ ਭੱਜ ਕੇ ਅੰਦਰ ਜਾਂਦਾ ਹੈ, ਕਿਉਂਕਿ ਇਹਦੀ 6 ਮਹੀਨੇ ਦੀ ਬੱਚੀ ਜਿਹੜੀ ਸੀ, ਉਹ ਵੀ ਅੰਦਰ ਸੀ। ਹੁਣ ਜਾ ਕੇ ਦੇਖਦਾ ਹੈ ਕਿ ਉਹਦੀ ਬੱਚੀ ਬਿਲਕੁਲ ਸਹੀ ਸਲਾਮਤ ਸੀ, ਪਰ ਘਰ ਦੀ ਹਾਲਤ ਬਿਲਕੁਲ ਹੀ ਉਥਲ-ਪੁਥਲ ਹੋਈ ਸੀ, ਜਿਵੇਂ ਕਿਸੇ ਨੇ ਇਸ ਘਰ ਦੇ ਵਿੱਚੋਂ ਚੋਰੀ ਕੀਤੀ ਹੋਵੇ। ਡਾਕਟਰ ਇਹ ਸਭ ਵੇਖ ਕੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਹੈ ਤੇ ਇਹਦੀ ਆਵਾਜ਼ ਸੁਣ ਕੇ ਲਾਗੇ ਚਾਗੇ ਦੇ ਗਵਾਂਢੀ ਵੀ ਇਹਦੇ ਘਰ ਦੇ ਵਿੱਚ ਆ ਜਾਂਦੇ ਨੇ। ਡਾਕਟਰ ਹੁਣ ਲੋਕਲ ਪੁਲਿਸ ਨੂੰ ਫੋਨ ਕਰਦਾ ਹੈ ਤੇ ਪੁਲਿਸ ਵੀ ਆ ਕੇ ਜਾਂਚ ਕਰਦੀ ਹੈ। ਪਤਾ ਚੱਲਦਾ ਹੈ ਕਿ ਘਰ ਦੇ ਵਿੱਚੋਂ 4 ਲੱਖ ਰੁਪਏ ਦਾ ਕੈਸ਼ ਤੇ ਜਿਊਲਰੀ ਵਗੈਰਾ ਚੋਰੀ ਹੋਈ ਹੈ ਤੇ ਨਾਲੇ ਹੀ ਇਹਦੀ 31 ਸਾਲਾਂ ਦੀ ਪਤਨੀ ਦਾ ਕਤਲ ਹੋ ਚੁੱਕਿਆ ਸੀ। ਵੇਖਣ ਨੂੰ ਤਾਂ ਇਹ ਕੇਸ ਬਿਲਕੁਲ ਹੀ ਸਿੰਪਲ ਜਿਹਾ ਲੱਗ ਰਿਹਾ ਸੀ ਕਿ ਬਸ ਚੋਰੀ ਹੋਈ ਤੇ ਚੋਰੀ ਕਰਨ ਦੇ ਨਾਲ ਜਿਹੜਾ ਬੰਦਾ ਅੰਦਰ ਆਇਆ ਹੋਵੇਗਾ ਤੇ ਇਹ ਚੋਰੀ ਕਰਦਿਆਂ ਇਹਦੀ ਪਤਨੀ ਨੇ ਇਹਨੂੰ ਫੜ ਲਿਆ ਹੋਵੇਗਾ ਤੇ ਉਹਨੇ ਇਹਨੂੰ ਮਾਰ ਦਿੱਤਾ। ਪਰ ਦਰਅਸਲ ਇਹ ਕੇਸ ਇੰਨਾ ਸਿੰਪਲ ਨਹੀਂ ਸੀ। ਹੁਣ ਪੁਲਿਸ ਜਦੋਂ ਇਸ ਕੇਸ ਦੀ ਜਾਂਚ ਸ਼ੁਰੂ ਕਰਦੀ ਹੈ, ਗਵਾਂਢੀਆਂ ਕੋਲੋਂ ਪੁੱਛਿਆ ਜਾਂਦਾ ਹੈ ਤੇ ਪਤਾ ਚੱਲਦਾ ਹੈ ਕਿ ਕਿਸੇ ਵੀ ਗਵਾਂਢੀ ਨੇ ਚੋਰ ਨੂੰ ਆਉਂਦੇ ਹੋਏ ਨਹੀਂ ਵੇਖਿਆ ਸੀ ਤੇ ਨਾ ਹੀ ਜਾਂਦੇ ਹੋਏ ਵੇਖਿਆ ਸੀ। ਕੋਈ ਆਵਾਜ਼ ਵੀ ਗਵਾਂਢੀਆਂ ਤੱਕ ਨਹੀਂ ਪਹੁੰਚੀ ਸੀ।
ਪੁਲਿਸ ਨੂੰ ਵੀ ਕੋਈ ਇਹੋ ਜਿਹਾ ਕੋਈ ਕਲੂ ਨਹੀਂ ਮਿਲਦਾ ਜਿਹਦੇ ਵਿੱਚ ਇਹ ਪਤਾ ਚੱਲ ਸਕਦਾ ਕਿ ਕੋਈ ਜ਼ਬਰਦਸਤੀ ਅੰਦਰ ਆਇਆ ਹੋਵੇ ਜਾਂ ਫਿਰ ਕੋਈ ਇਹਨਾਂ ਦੇ ਵਿੱਚ ਲੜਾਈ ਝਗੜਾ ਹੋਇਆ ਹੋਵੇ। ਪੁਲਿਸ ਹੁਣ ਲਾਗੇ ਚਾਗੇ ਦੇ ਜਿੰਨੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਸਨ, ਉਹਨਾਂ ਨੂੰ ਜਦੋਂ ਚੈੱਕ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ 17 ਫਰਵਰੀ 2020 ਨੂੰ ਜਿਸ ਦਿਨ ਉਹ ਘਟਨਾ ਹੋਈ ਸੀ, ਉਸ ਦਿਨ ਸਵੇਰ ਤੋਂ ਸ਼ਾਮ ਤੱਕ ਡਾਕਟਰ ਰੇਵੰਤ ਦੇ ਘਰ ਦੇ ਵਿੱਚ ਨਾ ਤੇ ਕੋਈ ਬਾਹਰੋਂ ਆਇਆ ਸੀ ਤੇ ਨਾ ਹੀ ਕੋਈ ਬਾਹਰ ਗਿਆ ਸੀ। ਇਸ ਦਿਨ ਸਵੇਰੇ 8 ਵਜੇ ਦੇ ਕਰੀਬ ਡਾਕਟਰ ਰੇਵੰਤ ਆਪਣੇ ਬੇਟੇ ਦੇ ਨਾਲ ਕਲੀਨਿਕ ਦੇ ਵਿੱਚ ਜਾਂਦੇ ਹੋਏ ਦਿਖਾਈ ਦਿੰਦਾ ਹੈ। ਦੁਪਹਿਰ ਦੇ 2 ਵਜੇ ਜਦੋਂ ਲੰਚ ਟਾਈਮ ਹੁੰਦਾ ਹੈ ਤਾਂ ਇਹ ਦੋਨੇ ਜਾਣੇ ਫਿਰ ਆਉਂਦੇ ਹੋਏ ਦਿਖਾਈ ਦਿੰਦੇ ਨੇ ਤੇ ਫਿਰ ਸ਼ਾਮ ਨੂੰ ਇਹ ਦੋਨੇ ਜਾਣੇ, ਡਾਕਟਰ ਰੇਵੰਤ ਤੇ ਇਹਦਾ 5 ਸਾਲ ਦਾ ਮੁੰਡਾ, ਇਹ ਘਰ ਦੇ ਵਿੱਚ ਆਉਂਦੇ ਹੋਏ ਦਿਖਾਈ ਦਿੰਦੇ ਨੇ। ਇਸ ਤੋਂ ਇਲਾਵਾ ਪੂਰੇ ਦਿਨ ਦੇ ਵਿੱਚ ਨਾ ਤੇ ਕੋਈ ਇਹਨਾਂ ਦੇ ਘਰ ਦੇ ਵਿੱਚ ਆਇਆ ਸੀ ਤੇ ਨਾ ਹੀ ਘਰੋਂ ਕੋਈ ਗਿਆ ਸੀ। ਪੁਲਿਸ ਦਾ ਸ਼ੱਕ ਡਾਕਟਰ ਰੇਵੰਤ ਦੇ ਉੱਪਰ ਹੀ ਜਾ ਰਿਹਾ ਸੀ, ਪਰ ਪੁਲਿਸ ਕੋਲ ਕੋਈ ਠੋਸ ਸਬੂਤ ਨਾ ਹੋਣ ਕਰਕੇ ਪੁਲਿਸ ਡਾਕਟਰ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਨਹੀਂ ਕਰ ਰਹੀ ਸੀ ਤੇ ਪੁਲਿਸ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਪੋਸਟਮਾਰਟਮ ਦੀ ਰਿਪੋਰਟ ਆਵੇ। ਹੁਣ 2 ਦਿਨ ਬਾਅਦ ਜਿਸ ਤਰ੍ਹਾਂ ਹੀ ਕਵਿਤਾ ਦੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਜਿਹੜਾ ਰੇਵੰਤ ਦੇ ਉੱਤੇ ਸ਼ੱਕ ਸੀ, ਉਹ ਯਕੀਨ ਦੇ ਵਿੱਚ ਬਦਲ ਜਾਂਦਾ ਹੈ, ਕਿਉਂਕਿ ਇਸ ਰਿਪੋਰਟ ਦੇ ਵਿੱਚ ਇਹ ਆਇਆ ਸੀ ਕਿ ਕਵਿਤਾ ਦੀ ਮੌਤ ਹੋਈ ਹੈ ਗਲਾ ਵੱਢਣ ਦੇ ਕਰਕੇ, ਪਰ ਇਹਨੂੰ ਮਾਰਨ ਤੋਂ ਪਹਿਲਾਂ ਜਿਹੜੇ ਡਾਕਟਰ ਆਪਰੇਸ਼ਨ ਕਰਨ ਤੋਂ ਪਹਿਲਾਂ ਐਨੀਥੀਸੀਆ ਦਾ, ਬੇਹੋਸ਼ੀ ਦਾ ਟੀਕਾ ਲਾਉਂਦੇ ਨੇ, ਉਹ ਇਹਨੂੰ ਲਾਇਆ ਗਿਆ ਸੀ। ਹੁਣ ਪੁਲਿਸ 21 ਫਰਵਰੀ 2020 ਨੂੰ ਡਾਕਟਰ ਰੇਵੰਤ ਨੂੰ ਪੁਲਿਸ ਥਾਣੇ ਦੇ ਵਿੱਚ ਪੁੱਛਗਿੱਛ ਕਰਨ ਵਾਸਤੇ ਬੁਲਾਉਂਦੀ ਹੈ। ਡਾਕਟਰ ਦੱਸਦਾ ਹੈ ਕਿ ਉਹ ਸਵੇਰੇ 8:30 ਵਜੇ ਆਪਣੇ ਕਲੀਨਿਕ ਵਾਸਤੇ ਨਿਕਲਿਆ ਸੀ, 2:30 ਵਜੇ ਉਹ ਰੋਟੀ ਖਾਣ ਆਇਆ ਸੀ ਤੇ 2:30 ਵਜੇ ਹੀ ਉਹ ਆਪਣਾ ਬੱਚਾ ਨਾਲ ਲੈ ਕੇ ਕਲੀਨਿਕ ਦੇ ਵਿੱਚ ਚਲਾ ਗਿਆ ਸੀ। ਸ਼ਾਮ ਨੂੰ ਜਿਸ ਤਰ੍ਹਾਂ ਹੀ ਉਹ ਘਰ ਆਇਆ ਤੇ ਉਹਦੀ ਘਰ ਦੇ ਵਿੱਚ ਪਤਨੀ ਮਰੀ ਹੋਈ ਸੀ, ਪਰ ਉਹਨੇ ਇਹ ਵੀ ਕਿਹਾ ਕਿ ਇਸ ਤੋਂ ਪਹਿਲਾਂ ਉਹਨੇ 6 ਵਜੇ ਉਹਨੇ ਆਪਣੇ ਘਰ ਫੋਨ ਕੀਤਾ ਸੀ ਤੇ ਉਸ ਸਮੇਂ ਉਹਦੀ ਪਤਨੀ ਦੇ ਨਾਲ ਉਹਦੀ ਗੱਲ ਹੋਈ ਸੀ। ਪਰ ਪੁਲਿਸ ਹੁਣ ਜਿਸ ਤਰ੍ਹਾਂ ਹੀ ਡਾਕਟਰ ਦੀ ਕਾਲ ਡਿਟੇਲ ਕੱਢਦੀ ਹੈ ਤਾਂ ਪਤਾ ਚੱਲਦਾ ਹੈ ਕਿ ਜਿਹੜੀ ਉਹਨੇ ਗੱਲ ਕੀਤੀ ਸੀ ਕਿ 6 ਵਜੇ ਉਹਨੇ ਆਪਣੀ ਪਤਨੀ ਨੂੰ ਫੋਨ ਕੀਤਾ ਸੀ, ਇਹ ਸਰਾਸਰ ਉਹ ਝੂਠ ਬੋਲ ਰਿਹਾ ਸੀ, ਕਿਉਂਕਿ ਉਹਦੀ ਕਾਲ ਡਿਟੇਲ ਦੇ ਵਿੱਚੋਂ ਇਹੋ ਜਿਹੀ ਕੋਈ ਵੀ ਕਾਲ ਨਹੀਂ ਦਿਖਦੀ। ਹੁਣ ਇਹ ਜਦੋਂ ਸਾਰਾ ਕੁਝ ਪੁਲਿਸ ਨੂੰ ਪਤਾ ਲੱਗ ਚੁੱਕਿਆ ਸੀ ਤਾਂ 22 ਤਰੀਕ ਨੂੰ ਪੁਲਿਸ ਫਿਰ ਇੱਕ ਵਾਰੀ ਡਾਕਟਰ ਰੇਵੰਤ ਨੂੰ ਫੋਨ ਕਰਦੀ ਹੈ ਤੇ ਪੁਲਿਸ ਥਾਣੇ ਦੇ ਵਿੱਚ ਆਉਣ ਵਾਸਤੇ ਕਹਿੰਦੀ ਹੈ, ਪਰ ਉਸ ਦਿਨ ਡਾਕਟਰ ਰੇਵੰਤ ਪੁਲਿਸ ਥਾਣੇ ਦੇ ਵਿੱਚ ਨਹੀਂ ਆਉਂਦਾ। ਥੋੜੀ ਦੇਰ ਬਾਅਦ ਹੀ ਪੁਲਿਸ ਨੂੰ ਫੋਨ ਆਉਂਦਾ ਹੈ ਕਿ ਨਜ਼ਦੀਕ ਦੇ ਰੇਲਵੇ ਫਾਟਕ ਦੇ ਉੱਤੇ ਇੱਕ ਬੰਦੇ ਨੇ ਟ੍ਰੇਨ ਦੇ ਅੱਗੇ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ। ਜਦੋਂ ਪੁਲਿਸ ਜਾ ਕੇ ਦੇਖਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਕੋਈ ਹੋਰ ਨਹੀਂ ਸੀ ਬਲਕਿ ਡਾਕਟਰ ਰੇਵੰਤ ਹੀ ਸੀ। ਇਹਦੀ ਗੱਡੀ ਵੀ ਉਸ ਫਾਟਕ ਦੇ ਲਾਗੇ ਲੱਗੀ ਹੋਈ ਸੀ। ਪੁਲਿਸ ਨੂੰ ਡਾਕਟਰ ਦਾ ਉੱਥੋਂ ਮੋਬਾਈਲ ਫੋਨ ਵੀ ਮਿਲਦਾ ਹੈ ਤੇ ਪੁਲਿਸ ਜਦੋਂ ਫੋਨ ਚੈੱਕ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਉਹਨੇ ਲਾਸਟ ਕਾਲ ਮਰਨ ਤੋਂ ਪਹਿਲਾਂ ਇੱਕ ਔਰਤ ਨੂੰ ਕੀਤੀ ਸੀ, ਜਿਹਦਾ ਨਾਮ ਸੀ ਹਰਸ਼ਿਤਾ। ਤੇ ਪੁਲਿਸ ਹੁਣ ਇਸ ਹਰਸ਼ਿਤਾ ਦੇ ਕੋਲ ਜਾਂਦੀ ਹੈ ਕਿ ਸ਼ਾਇਦ ਮਰਨ ਤੋਂ ਪਹਿਲਾਂ ਇਹਨੇ ਕੁਝ ਇਹਨੂੰ ਦੱਸਿਆ ਹੋਵੇ।
ਪੁਲਿਸ ਹੁਣ ਜਿਸ ਤਰ੍ਹਾਂ ਹੀ ਆਪਣੀ ਇੱਕ ਟੀਮ ਨੂੰ ਹਰਸ਼ਿਤਾ ਦੇ ਘਰ ਦੇ ਵਿੱਚ ਭੇਜਦੀ ਹੈ, ਜਿਸ ਤਰ੍ਹਾਂ ਹੀ ਪੁਲਿਸ ਉਹਨਾਂ ਦੇ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਪਹਿਲਾਂ ਤੋਂ ਹੀ ਉਹਦੇ ਘਰ ਦੇ ਵਿੱਚ ਕਾਫੀ ਭੀੜ ਲੱਗੀ ਹੋਈ ਸੀ। ਪੁਲਿਸ ਵੀ ਉੱਥੇ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਸੀ ਤੇ ਪੁਲਿਸ ਜਿਸ ਤਰ੍ਹਾਂ ਹੀ ਅੰਦਰ ਦੇਖਦੀ ਹੈ ਤੇ ਪਤਾ ਚੱਲਦਾ ਹੈ ਕਿ ਇਹ ਘਰ ਦੇ ਵਿੱਚ ਜਿਹੜੀ ਔਰਤ ਰਹਿੰਦੀ ਸੀ ਹਰਸ਼ਿਤਾ, ਉਹਨੇ ਪੱਖੇ ਦੇ ਨਾਲ ਲਟਕ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਗਵਾਂਢੀਆਂ ਤੋਂ ਪਤਾ ਚੱਲਦਾ ਹੈ ਕਿ ਹਰਸ਼ਿਤਾ ਆਪਣੇ ਪਤੀ ਤੇ ਆਪਣੇ ਇੱਕ ਬੱਚੀ ਦੇ ਨਾਲ ਇਸ ਘਰ ਦੇ ਵਿੱਚ ਰਹਿੰਦੀ ਸੀ ਤੇ ਇਹ ਵੀ ਪਤਾ ਚੱਲਦਾ ਹੈ ਕਿ ਇਹਨਾਂ ਦੇ ਵਿੱਚ ਅਣਬਣ ਰਹਿੰਦੀ ਸੀ ਤੇ ਇਹਨਾਂ ਦੇ ਵਿੱਚ ਲੜਾਈ ਝਗੜਾ ਹੀ ਰਹਿੰਦਾ ਸੀ। ਸ਼ਾਇਦ ਇਸੇ ਕਰਕੇ ਉਹਨੇ ਆਪਣੇ ਆਪ ਨੂੰ ਖਤਮ ਕਰ ਦਿੱਤਾ ਸੀ। ਪੁਲਿਸ ਹੁਣ ਹਰਸ਼ਿਤਾ ਦੇ ਪਤੀ ਸੁਦਰਸ਼ਨ ਕੋਲੋਂ ਪੁੱਛਗਿੱਛ ਕਰਦੀ ਹੈ ਤੇ ਉਹ ਦੱਸਦਾ ਹੈ ਕਿ ਹਾਂ ਠੀਕ ਹੈ, ਸਾਡੇ ਵਿੱਚ ਬਹੁਤ ਝਗੜਾ ਹੁੰਦਾ ਸੀ ਤੇ ਇਹ ਦੱਸਦਾ ਹੈ ਕਿ ਇਹ ਝਗੜੇ ਦਾ ਕਾਰਨ ਇੱਕ ਰੇਮੰਤ ਨਾਮ ਦਾ ਡਾਕਟਰ ਸੀ। ਸੁਦਰਸ਼ਨ ਇਹ ਦੱਸਦਾ ਹੈ ਕਿ ਡਾਕਟਰ ਰੇਮੰਤ ਦੇ ਨਾਲ ਉਹਦੀ ਪਤਨੀ ਦੇ ਨਜਾਇਜ਼ ਸੰਬੰਧ ਸਨ, ਜਿਸ ਕਰਕੇ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਹੁਣ ਪੁਲਿਸ ਨੂੰ ਇਸ ਕੇਸ ਦਾ ਸਾਰਾ ਕੁਝ ਪਤਾ ਚੱਲ ਚੁੱਕਿਆ ਸੀ, ਪਰ ਪੁਲਿਸ ਨੂੰ ਇਹ ਕੇਸ ਸੋਲਵ ਕਰਨ ਵਾਸਤੇ ਸਬੂਤ ਚਾਹੀਦੇ ਸਨ। ਇਹੀ ਸਬੂਤ ਇਕੱਠੇ ਕਰਨ ਵਾਸਤੇ ਇਹ ਜਿਹੜੀ ਹਰਸ਼ਿਤਾ ਸੀ, ਇਹਦੀ ਬੈਕਗ੍ਰਾਉਂਡ ਨੂੰ ਖੰਗਾਲਦੀ ਹੈ ਤੇ ਪਤਾ ਚੱਲਦਾ ਹੈ ਕਿ ਜਿਹੜੀ ਹਰਸ਼ਿਤਾ ਸੀ ਆਪਣੇ ਪੇਕੇ ਘਰ ਜਦੋਂ ਜਾਂਦੀ ਸੀ ਤੇ ਇਹਦਾ ਪੇਕਾ ਘਰ ਉੱਥੇ ਸੀ ਜਿੱਥੇ ਡਾਕਟਰ ਰੇਮੰਤ ਦਾ ਕਲੀਨਿਕ ਸੀ ਤੇ ਇਹ ਹੁਣ ਡਾਕਟਰ ਰੇਮੰਤ ਦੇ ਕੋਲ ਆਪਣੇ ਦੰਦਾਂ ਦਾ ਚੈੱਕਅਪ ਕਰਵਾਉਣ ਵਾਸਤੇ ਜਾਂਦੀ ਸੀ ਤੇ ਇੱਥੇ ਹੀ ਇਹਦੀ ਹੁਣ ਡਾਕਟਰ ਰੇਮੰਤ ਦੇ ਨਾਲ ਦੋਸਤੀ ਹੋ ਜਾਂਦੀ ਹੈ। ਦੋਸਤੀ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਨਜਾਇਜ਼ ਰਿਸ਼ਤਾ ਕਾਇਮ ਹੋ ਜਾਂਦਾ ਹੈ। ਹੁਣ ਇਹਨਾਂ ਦੀ ਜਦੋਂ ਕਾਲ ਡਿਟੇਲ ਕੱਢੀ ਗਈ ਤਾਂ ਪਤਾ ਚੱਲਿਆ ਕਿ ਅਕਸਰ ਹੀ ਇੱਕ ਦੂਜੇ ਦੇ ਨਾਲ ਦੇਰ ਰਾਤ ਤੱਕ ਗੱਲਾਂ ਕਰਦੇ ਰਹਿੰਦੇ ਸਨ। ਇਹਨਾਂ ਦੇ ਨਜਾਇਜ਼ ਸੰਬੰਧਾਂ ਦਾ ਡਾਕਟਰ ਦੀ ਪਤਨੀ ਕਵਿਤਾ ਨੂੰ ਵੀ ਪਤਾ ਲੱਗ ਚੁੱਕਿਆ ਸੀ ਤੇ ਹਰਸ਼ਿਤਾ ਦੇ ਪਤੀ ਸੁਦਰਸ਼ਨ ਨੂੰ ਵੀ ਪਤਾ ਲੱਗ ਚੁੱਕਿਆ ਸੀ। ਹੁਣ ਇਹਨਾਂ ਦੇ ਨਜਾਇਜ਼ ਸੰਬੰਧਾਂ ਦੇ ਵਿੱਚ ਸਭ ਤੋਂ ਵੱਡਾ ਰੋੜਾ ਸੀ ਡਾਕਟਰ ਦੀ ਪਤਨੀ ਕਵਿਤਾ ਤੇ ਇਹ ਹੁਣ ਡਾਕਟਰ ਇੱਕ ਪਲਾਨ ਬਣਾਉਂਦਾ ਹੈ। 17 ਫਰਵਰੀ 2020 ਦੀ ਸਵੇਰ ਇਹ ਆਪਣੇ ਆਫਿਸ ਦੇ ਲਈ ਜਦੋਂ ਤਿਆਰ ਹੁੰਦਾ ਹੈ ਤੇ ਉਸ ਤੋਂ ਬਾਅਦ ਆਪਣੀ ਪਤਨੀ ਨੂੰ ਇਹ ਐਨੀਥੀਸੀਆ ਦਾ ਹਾਈ ਡੋਜ਼ ਇੰਜੈਕਸ਼ਨ ਲਾਉਂਦਾ ਹੈ ਤੇ ਆਪਰੇਸ਼ਨ ਕਰਨ ਵਾਲੇ ਬਲੇਡ ਦੇ ਨਾਲ ਇਹਦਾ ਕਤਲ ਕਰ ਦਿੰਦਾ ਹੈ ਤੇ ਫਿਰ ਇਹ ਚਟਾਈ ਦੇ ਵਿੱਚ ਇਹਦੀ ਲਾਸ਼ ਨੂੰ ਲਪੇਟ ਕੇ ਪਾਰਕਿੰਗ ਏਰੀਏ ਦੇ ਵਿੱਚ ਇਹਨੂੰ ਸੁੱਟ ਦਿੰਦਾ ਹੈ। ਫਿਰ ਇਹ ਦੁਪਹਿਰ ਦੇ 2:30 ਵਜੇ ਦੇ ਕਰੀਬ ਸਕੂਲ ਤੋਂ ਆਪਣੇ ਬੱਚੇ ਨੂੰ ਲੈ ਕੇ ਆਉਂਦਾ ਹੈ ਤੇ ਬੱਚੇ ਨੂੰ ਲਿਆ ਕੇ ਫਿਰ ਇਹ ਘਰੇ ਜਦੋਂ ਆਉਂਦਾ ਹੈ ਤੇ ਘਰੇ ਆ ਕੇ ਇਹ ਆਪਣੇ ਸਾਰੇ ਘਰ ਦੇ ਕੱਪੜੇ, ਅਲਮਾਰੀਆਂ ਉਥਲ-ਪੁਥਲ ਕਰ ਦਿੰਦਾ ਹੈ ਤੇ 4 ਲੱਖ ਰੁਪਈਆ ਤੇ ਜਵੈਲਰੀ ਬੰਗਲੌਰ ਦੇ ਵਿੱਚ ਰਹਿੰਦੀ ਹਰਸ਼ਿਤਾ ਨੂੰ ਪਾਰਸਲ ਕਰ ਦਿੰਦਾ ਹੈ। ਹੁਣ ਪੁਲਿਸ ਨੇ ਸਬੂਤ ਦੇ ਤੌਰ ਤੇ ਇਹ ਪੈਸਾ ਤੇ ਜੁਐਲਰੀ ਹਰਸ਼ਿਤਾ ਦੇ ਘਰੋਂ ਬਰਾਮਦ ਕਰ ਲਈ ਸੀ। ਹੁਣ ਸਵਾਲ ਇਹ ਸੀ ਕਿ ਜੇਕਰ ਡਾਕਟਰ ਨੇ ਆਪਣੇ ਪੂਰੇ ਪਲਾਨ ਨੂੰ ਕਾਮਯਾਬ ਕਰ ਲਿਆ ਸੀ ਤਾਂ ਫਿਰ ਇਹਨੇ ਆਪਣੇ ਆਪ ਨੂੰ ਕਿਉਂ ਮਾਰਿਆ? ਜਦੋਂ ਇਹਨੂੰ 21 ਫਰਵਰੀ ਨੂੰ ਪੁਲਿਸ ਥਾਣੇ ਦੇ ਵਿੱਚ ਬੁਲਾਇਆ ਗਿਆ ਤਾਂ ਇਹਨੂੰ ਇਹ ਪਤਾ ਚੱਲ ਗਿਆ ਸੀ ਕਿ ਪੁਲਿਸ ਨੂੰ ਇਹ ਸਾਰਾ ਕੁਝ ਪਤਾ ਚੱਲ ਚੁੱਕਿਆ ਹੈ ਤੇ ਇਹਦੀ ਪੋਲ ਖੁੱਲ੍ਹ ਜਾਵੇਗੀ।
ਤੇ ਹੁਣ ਇਹ ਕੀ ਕਰਦਾ ਹੈ ਕਿ ਆਪਣੇ ਆਪ ਨੂੰ ਮਾਰਨ ਦੇ ਲਈ ਇਹ ਫਾਟਕ ਦੇ ਕੋਲ ਜਾਂਦਾ ਹੈ ਤੇ ਪਹਿਲਾਂ ਹਰਸ਼ਿਤਾ ਨੂੰ ਫੋਨ ਕਰਦਾ ਹੈ ਕਿ ਪੁਲਿਸ ਨੂੰ ਸਾਰਾ ਕੁਝ ਪਤਾ ਚੱਲ ਚੁੱਕਿਆ ਹੈ, ਤੇ ਫਿਰ ਇਹ ਆਪਣੇ ਆਪ ਨੂੰ ਖਤਮ ਕਰ ਦਿੰਦਾ ਹੈ। ਤੇ ਹਰਸ਼ਿਤਾ ਨੂੰ ਵੀ ਪਤਾ ਲੱਗ ਗਿਆ ਸੀ ਕਿ ਉਹ ਵੀ ਹੁਣ ਫੜੀ ਜਾਵੇਗੀ, ਤੇ ਉਹਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਡਾਕਟਰ ਹੇਮੰਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਉਹ ਉਹਨੂੰ ਪਿਆਰ ਵੀ ਕਰਦੀ ਸੀ, ਇਸ ਲਈ ਇਹ ਵੀ ਆਪਣੇ ਆਪ ਨੂੰ ਖਤਮ ਕਰ ਲੈਂਦੀ ਹੈ। ਇਸ ਤਰ੍ਹਾਂ ਡਾਕਟਰ ਤੇ ਮਰੀਜ਼ ਦੇ ਨਜਾਇਜ਼ ਸੰਬੰਧਾਂ ਦੇ ਕਰਕੇ ਦੋ ਘਰ ਪੂਰੀ ਤਰ੍ਹਾਂ ਤਬਾਹ ਹੋ ਗਏ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ crime ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।